ਉਹ ਵਾਓ, ਆ ਤਾਂ ਸੋਹਣਾ ਆ।
ਲੇਪਾ ਪੋਚੀ ਕਰਾ ਕੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਲਓ ਜੀ, ਅੱਜ ਹੈਗਾ ਆਪਣੇ ਗਾਣੇ ਦਾ ਸ਼ੂਟ ਤੇ ਉਹਦੀਆਂ ਚੱਲਦੀਆਂ ਤਿਆਰੀਆਂ। ਫੁੱਲ ਜੇ ਲਾਈ ਫਿਰਦੀ ਆ, ਰੋਜ਼ ਡੇ ਅੱਜ।
ਤੇ ਹਨਾ ਸਾਊਂਡ ਔਨ ਕਰੋ ਵੀਰੇ।
ਉਹੀ ਗਾਣੇ ਦਾ ਲਾ ਯਾਰ, ਤੁਸੀਂ ਖੰਡ ਪਾਠਾਂ ਦੇ ਭੋਗ ਵਾਲੇ ਨੂੰ ਇੱਥੇ ਲਿਆਏ।
ਭਾਈ, ਹੁਣ ਸਾਰੇ ਜਾਣੇ ਵੱਧ ਤੋਂ ਵੱਧ ਸਾਡੀ ਸਪੋਰਟ ਕਰੋ।
ਲਓ ਜੀ, ਅੱਜ ਹੈਗਾ ਆਪਣੇ ਗਾਣੇ ਦਾ ਸ਼ੂਟ ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਉਹਦੀਆਂ ਚੱਲਦੀਆਂ ਤਿਆਰੀਆਂ। ਇੱਕ ਤੇ ਹੀ ਪੰਜ ਪੰਜ ਰੀ ਘੁਮਾ ਦਿੰਨੀ ਆ, ਆਹ ਗੁੱਲਾ ਜਿਹਾ ਪਤਾ ਨਹੀਂ ਕੀ ਆ।
ਹੂੰ
ਪਹਿਲਾਂ ਪ੍ਰੈਸ ਕਰਕੇ ਹਟੀ ਐ।
ਚੁੰਨੀਆਂ ਪ੍ਰੈਸ ਨਹੀਂ ਹੁੰਦੀਆਂ, ਸਟੀਮ ਪ੍ਰੈਸ ਕਰਨੀ ਪੈਂਦੀ ਆ।
ਪ੍ਰੈਸ ਨਾ ਇਹਨੇ ਕਹਿੰਦੇ ਪੀਵੀਸੀ ਠਾ ਲੈਣੀ ਆ ਬਾਰੀ ਦੀ, ਸਟੀਮ ਪ੍ਰੈਸ। ਸਟੈਂਡ ਲਿਆ ਕੇ ਦੇਣਾ ਪੈਣਾ ਮੈਨੂੰ ਲੱਗਦਾ। ਅੱਜ ਆਪਣੇ ਗਾਣੇ ਦਾ ਹੈਗਾ ਸ਼ੂਟ ਜੀ ਤੇ ਵਾਹਿਗੁਰੂ ਮਿਹਰ ਕਰਨ। ਡਰੈਸਾਂ ਡਰੂਸਾਂ ਪ੍ਰੈਸ ਕਰੀ ਜਾਂਦੀ ਆ। ਕੈਂਕ ਪੈਕਿੰਗ ਆਹ ਲੱਗ ਨਾ ਪੋਟਲੀਆਂ ਪੋਟਲੀਆਂ ਜਿਹੜੀਆਂ ਪਾਉਣੀਆਂ। ਲੇਟ ਆ ਬਈ ਤੂੰ। ਹੈਲੋ, ਤੇਰੀ ਪਾਰਲਰ ਵਾਲੀ ਡੀਕੀ ਜਾਂਦੀ ਹੈ, ਪੌਣੇ ਅੱਠ ਹੋ ਗਏ ਆ।
ਉਹੀ ਲਿਆ।
ਇਹ ਹੁਣ ਬੁਰਸ਼ ਬੁਰਸ਼ ਕੀ ਕਰਨੇ ਆ, ਉੱਥੋਂ ਤਿਆਰ ਤਾਂ ਹੋਇਆ ਹੋਣਾ ਤੂੰ।
ਬਾਅਦ ਚ ਮਾੜਾ ਟੱਚ ਅਪ ਦੇਣਾ ਪੈ ਜਾਂਦਾ।
ਲੈ, ਟੱਚ ਅਪ ਦੇਣਾ ਇਹਨੇ ਮਾਹੀ ਸ਼ਰਮਾ ਨੇ।
ਗਰਮੀ ਪਤਾ ਕਿੰਨੀ, ਸਾਰਾ ਕੁਝ ਖੁਰ ਜਾਣਾ।
ਤਾਂ ਹੀ ਤਾਂ ਕਹਿੰਦਾ ਰਹਿਣ ਦੇ ਮੇ ਮੂਕਅਪ ਕਰਾਉਣ ਨੂੰ।
ਅੱਛਾ, ਆਪਦੇ ਤਾਂ ਇਹ ਰਾਤ ਫੇਸ਼ੀਅਲ ਕਰਾ ਲਓ।
ਆਹੋ, ਮੈਂ ਤਾਂ ਕੋਈ ਨਹੀਂ ਫੇਸ਼ੀਅਲ ਕਰਾਇਆ ਵੀ। ਉੱਥੇ ਨਾਲੇ ਪਾਣੀ ਵੀ ਸਿੱਟਣਾ ਉੱਤੇ, ਮੇਕਅਪ ਤਾਂ ਤੇਰਾ ਲੈ ਜਾਣਾ।
ਹਾਂ, ਕਿਉਂ ਪਾਣੀ ਕਾਹਤੋਂ ਸੁੱਟਣਾ?
ਉਹ ਸੀਨ ਉਹੋ ਜਿਹੇ ਕਰਨੇ ਆ ਪਾਣੀ ਵਾਲੇ।
ਕੋਈ ਨਾ, ਮੈਂ ਦੂਜਾ ਸੂਟ ਪਾ ਲੂੰ ਬੂਟੀਆਂ ਵਾਲਾ। ਮੇਰੇ ਨਵੇਂ ਸੂਟ ਨਾ ਖਰਾਬ ਕਰ ਦਿਓ ਪਾਣੀ ਦੇ ਚੱਕਰ 'ਚ।
ਗੱਲ ਪਾਣੀ ਦੀ ਤਾਂ ਮੂੰਹ ਦੀ ਆ ਵੀ ਮੇਕਅਪ ਲੈ ਜਾਣਾ ਸਾਰਾ। ਯਾਰ, ਇਹੋ ਜਿਹੇ ਕੰਮ ਨਾ ਮੈਚਿੰਗਾਂ ਮੂਚਿੰਗਾਂ ਵਾਲੇ ਰਾਤ ਨੂੰ ਕਰਕੇ ਪਈਦੇ ਹੁੰਦੇ ਆ, ਇੱਕ ਦਿਨ ਪਹਿਲਾਂ ਦਾ ਕੰਮ ਹੁੰਦਾ ਵਾ ਇਹ।
ਪਿੰਕ ਨਾਲ ਚੱਲੂ ਮੇਰੀ ਵਾਈਟ ਜੁੱਤੀ।
ਕੋਈ ਪਾ ਲਾ।
ਆਹ ਦੋ ਮੈਂ ਨਾਲ ਪੈਕ ਕਰਦੀ ਆ।
ਚੱਲ।
ਤੁਹਾਡੀਆਂ ਜੁੱਤੀਆਂ ਕਿੱਥੇ ਆ?
ਮੈਂ ਤਾਂ ਥੱਲੇ ਨੂੰ ਚੱਕ ਕੇ ਪਾ ਲੈਣੀਆਂ।
ਆਹ ਲਿਫਾਫੇ 'ਚ ਹੀ ਪਾ ਲਿਓ ਇੱਕ 'ਚ ਹੀ ਸਾਰੀਆਂ।
ਮੈਂ ਤਾਂ ਗੱਡੀ 'ਚ ਹੀ ਰੱਖ ਲੈਣੀਆਂ ਉਵੇਂ ਹੀ।
ਮੇਰੀਆਂ ਵੀ ਗੱਡੀ 'ਚ ਰੱਖ ਦਿਓ।
ਤੂੰ ਲਿਫਾਫੇ 'ਚ ਪਾ ਕੇ ਦੇ ਦੇ ਮੈਨੂੰ। ਚੱਲ ਕਰਾਂ ਯਾਰ, ਅੱਠ ਤਾਂ ਵੱਜ ਗਏ, ਉਧਰੋਂ ਤੇਰੀ ਪਾਰਲਰ ਵਾਲੀ ਪਿੱਟੂਗੀ ਫਿਰ।
ਹਾਂ, ਮੈਂ ਮੈਂ ਹੈਡ ਵਾਸ਼ ਉੱਥੇ ਕਰਾ ਲੈਣਾ।
ਤੂੰ ਤਾਂ ਕਰਾ ਲੈਣਾ, ਮੈਂ ਤਾਂ ਨਹਾਉਣਾ ਨਾ ਘਰੇ ਆ ਕੇ। ਦੁਪਹਿਰੋਂ ਗਰਮੀ ਹੋ ਜਾਣੀ, ਫਿਰ ਤੇਰਾ ਸਾਰਾ ਮੁੜਕਾ ਚੋ ਜਾਣਾ ਮੇ ਮੂੰਹ ਕੱਪ ਜਿਹਾ।
ਓਕੇ,
ਆਹੋ, ਚੱਲ ਕਰਾਂ। ਅੱਠ ਵੱਜ ਕੇ ਦਸ ਮਿੰਟ ਹੋ ਗਿਆ ਨਾ।
ਚਲੋ।
ਮੈਂ ਪਾਰਲਰ ਵਾਲੀ ਨੂੰ ਕਿੰਨੇ ਵਜੇ ਦਾ ਟਾਈਮ ਦਿੱਤਾ ਸੀ?
ਅੱਠ ਵਜੇ ਕਿੱਥੇ ਇੱਧਰ ਹੀ ਸੀਗੇ?
ਹਾਂ, ਇੱਧਰ ਹੀ ਆ, ਰਖਾਜ ਵਾਲਿਆਂ ਦੇ ਜਾਣਾ।
ਹੂੰ
ਉਹ ਆਦੇ ਸੰਤ ਸਟੈਂਡ ਕੋਲੇ ਆ।
ਨਹੀਂ, ਨੀਅਰ ਸੰਤ ਨਗਰ ਲਿਖਿਆ ਹੋਇਆ ਸੀ। ਮੈਂ ਤਾਂ ਪਹਿਲੀ ਵਾਰ ਆਈ ਹਾਂ।
ਮੈਂ ਵੀ ਪਹਿਲੀ ਵਾਰੀ ਆਇਆ।
ਉਹ ਉਹ ਤਾਂ ਨਹੀਂ ਹੈਗੇ।
ਮੈਂ ਕਿਹੜਾ ਨਹੀਂ ਨਹੀਂ ਨਹੀਂ, ਇੱਧਰ ਆ।
ਸੰਤ ਵਾਲੇ ਤਾਂ ਆ ਗਏ ਆ।
ਸੰਤ ਸਟੈਂਡ ਆ ਦੇ ਆ ਦੇ ਆ ਦੇ ਆ ਦੇ ਆ ਦੇ ਹਮ
ਹੈਂ, ਕਿਹੜਾ ਆਹ ਵਾ? ਉਹ ਰੇਖਾ ਸਲੂਨ ਐਂਡ ਅਕੈਡਮੀ। ਚੱਲ ਵੀ ਚੱਲ ਕਰਾਂ, ਤੂੰ ਤਾਂ ਇੱਥੋਂ ਹੋ ਜਾਣਾ, ਲੇਪਾ ਪੋਚੀ ਕਰਾ ਲੈਣੀ ਆ।
ਮੈਂ ਮੇਰੀ ਗੱਲ ਸੁਣੋ, ਮੈਂ ਸਾਢੇ ਅੱਠ ਹੋਣ ਲੱਗੇ ਆ, ਐਗਜ਼ੈਕਟ ਦਸ ਵਜੇ ਆ ਜਿਓ।
ਹਾਂ ਹੈਂ, ਦਸ ਦੂਸ ਨਹੀਂ, ਮੈਂ ਸਾਢੇ ਨੌ ਆਉਣਾ, ਦਸ ਵਜੇ ਤਾਂ ਪਹੁੰਚ ਜਾਣਾ ਉੱਥੇ।
ਸਾਢੇ ਅੱਠ ਮੈਂ ਹੈਡ ਵਾਸ਼ ਵੀ ਕਰਾਉਣਾ।
ਕੋਸ ਕਰਾਈ ਚੱਲ, ਮੈਂ ਸਾਢੇ ਨੌ ਇੱਥੇ ਗੇਟਾਂ 'ਤੇ ਖੜ ਜਾਣਾ, ਰਖਾ ਜਾਣਾ ਤੇ ਆ ਕੇ। ਚੱਲ ਕਰਾਂ।
ਖੜ ਜਿਓ।
ਨਹੀਂ ਖੜ ਜਿਓ ਨਹੀਂ, ਲੈ ਕੇ ਜਾਣਾ ਤੈਨੂੰ, ਫਿਰ ਦੁਪਹਿਰੇ ਬਾਹਲੀ ਗਰਮੀ ਹੋ ਜਾਣੀ ਆ।
ਮੇਰੀ ਗੱਲ ਸੁਣੋ, ਚਾਬੀ ਮੰਮੀ ਕੋਲ ਆ ਤੇ ਪਹਿਲਾਂ ਸੂਟ ਉੱਪਰ ਪਿਆ ਵਾ ਤੇ ਮੇਰਾ ਟੇਚੀ ਰੱਖ ਲਿਆ।
ਚੰਗਾ ਟੈਚੀ ਰੱਖ ਲਿਆ, ਦੇਖ ਲੈ ਦੇ ਲੈ ਭਾਜੀ।
ਪਹਿਲਾਂ ਮੈਨੂੰ ਦੇਖ ਲੈਣ ਤੋਂ ਖੁੱਲੇ ਆ। ਓਕੇ, ਬਾਏ ਬਾਏ।
ਓਕੇ। ਬੋਲਾ ਔਖਾ ਵੀ ਵਿਆਹ ਕਰਾ ਕੇ ਹੈ ਤਾਂ ਸੱਚੀ ਔਖਾ ਹੀ ਆ। ਪਹਿਲਾਂ ਕੋਈ ਫਿਕਰ ਨਹੀਂ ਹੁੰਦਾ ਜੀ, ਫਾਕਾ ਨਹੀਂ ਹੁੰਦਾ ਜੀ। ਹਲ ਹੈ ਨਹੀਂ, ਹਲ ਮਾੜੀ ਹੋਈ। ਚਲੋ ਜੀ, ਤਾਂ ਹੀ ਕਰੀ ਜਾਂਦੀ ਇਹਨਾਂ ਨੇ ਫੋਨ ਹੀ ਨਹੀਂ ਲਾਇਆ। ਉਹ ਆ ਗਈ ਆ ਗਈ ਆ ਗਈ ਆਂਟੀ ਆ ਗਈ ਆ ਗਈ ਆ ਗਈ ਆ ਗਈ ਆ ਗਈ। ਚਲੋ ਜੀ, ਉਹ ਆ ਗਈਆਂ ਰਖਾ ਜਾਣੀਆਂ ਗੁੱਡੀਆਂ।
ਹੈਵੀ ਹੈ ਨਾ ਇਹ।
ਕੰਮ ਹੋ ਗਿਆ ਥੋੜਾ ਜਿਹਾ ਲੇਟ ਤੇ ਹੁਣ ਆਪਾਂ ਆਏ ਆ ਮੈਡਮ ਨੂੰ ਲੈਣ ਇੱਥੋਂ ਪਾਰਲਰ ਤੋਂ। ਆਪਾਂ ਵੀ ਫਿਰ ਤਿਆਰ ਤੁਰ ਹੋਣਾ ਸੀ। ਇੱਕ ਦੋ ਤਿੰਨ ਟਾ ਟਾ ਟਾ। ਲੇਪਾ ਪੋਚੀ ਕਰਾ ਕੇ ਸਾਡੇ ਦਰਮਿਆਨ ਖੜੋ ਖੜੋ ਧੁੱਪ 'ਚ ਖੜੋ। ਲੇਪਾ ਪੋਚੀ ਕਰਾ ਕੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਟੈ ਟੈ। ਨਹੀਂ ਮੇਕਅਪ ਤਾਂ ਇਧਰ ਨੂੰ ਮੂੰਹ ਕਰੀ ਲਾ ਕੇ ਦੇਖ, ਲੈਂਦਾ ਤਾਂ ਹੈ ਨਹੀਂ ਇਹ। ਕਿਹੜਾ ਕਰਾ ਕੇ ਆਈ? ਕੋਈ ਨਾ ਪਤਾ, ਇਹ ਤਾਂ ਏਸੀ ਚੱਲਦਾ ਗੱਡੀ 'ਚ।
ਨਾ।
ਆਹ ਨੈਚੁਰਲ ਬਿਊਟੀ ਸਾਡੀ।
ਅੱਛਾ, ਜਿਹੜਾ ਕੱਲ ਰਾਤ ਫੇਸ਼ੀਅਲ ਆ ਬਸ ਕਰੀ ਚਲੋ।
ਕੁਛ ਬਣੀ ਸਹੁੰ ਲੱਗੇ ਤੇਰੀ, ਤੇਰੀ ਸਹੁੰ ਲੱਗੇ ਇਹਦਾ ਨੈਚੁਰਲ। ਮੇਰੀ ਮੰਮੀ ਨੇ ਜੰਮੇ ਹੀ ਸੋਹਣਾ, ਐਵੇਂ ਥੋੜੋ ਮਸਤਾਕ ਦਾ ਉਹ ਕਰਾ ਕੇ ਆਂਦੀ ਆ।
ਮਸਤਾਂਗ ਦੇ ਘੰਟਾ ਲੱਗ ਜਾਂਦਾ ਫੇਸ਼ੀਅਲ।
ਆਹ ਮਾੜੀ ਦਾੜੀ ਉਹ ਸੈੱਟ ਜੀ ਕਰਾਈ ਐ, ਹੋਰ ਤਾਂ ਕੁਛ ਵੀ ਨਹੀਂ।
ਹੁਣ ਮੇਰੀ ਗੱਲ ਸੁਣੋ, ਉਹ ਤਾਂ ਮੈਂ ਹੇਅਰ ਸਟਾਈਲ ਉਸ ਹਿਸਾਬ ਨਾਲ ਕਰਾਇਆ
ਹਾਂ ਆ ਮਗਰ ਤਾਂ ਫੁੱਲ ਜੇ ਲਾਈ ਫਿਰਦੀ ਐ ਰੋਜ਼ ਡੇ ਅੱਜ।
ਤੇ ਹਨਾ। ਨਹੀਂ, ਇਹ ਮੈਂ ਉਸ ਹਿਸਾਬ ਨਾਲ ਹੇਅਰ ਸਟਾਈਲ ਕਰਾਇਆ।
ਹਾਂ
ਦੇਖੋ, ਪਹਿਲੇ ਦੋ ਸ਼ੂਟਾਂ ਤੇ ਗੁੱਤ, ਤੀਜੇ ਦੇ ਵਾਲ ਖੋਲੂੰਗਾ।
ਹਾਂ
ਮੈਂ ਤੁਹਾਨੂੰ ਦੱਸੂ ਵੀ ਇਹ ਬਰੇਡ ਕਿਵੇਂ ਖੋਲਣੀ ਆ, ਉਵੇਂ ਖੋਲੋ, ਐਂ ਨਾ ਕਰ ਦਿਓ।
ਚੰਗਾ।
ਨਹੀਂ, ਮੇਕਅਪ ਇਹਨਾਂ ਨੇ ਸੋਹਣਾ ਕੀਤਾ ਵਿਚਾਰਿਆਂ ਨੇ।
ਹੂੰ ਨਹੀਂ ਮੈਂ ਇਧਰ ਨੂੰ ਮੂੰਹ ਕਰ। ਹਾਂ ਮੇਕਅਪ ਤਾਂ ਸੋਹਣਾ, ਨਾਲੇ ਉਂ ਵੀ ਜਮਾਂ ਲਾਈਟ ਜਿਹਾ ਕੀਤਾ, ਬਾਹਲਾ ਐ ਲੱਗਦਾ ਜਿਵੇਂ ਜਗਰਾਤੇ ਤੇ ਜਾਣਾ ਹੁੰਦਾ ਤੂੰ।
ਨਹੀਂ, ਉਹ ਮੈਂ ਕਹਿ ਕੇ ਲਾਈਟ ਕਰਾਇਆ ਸੀ।
ਅੱਜ ਜਮਾਂ ਠੀਕ ਜਿਹਾ ਲੱਗਦਾ, ਲਾਈਟ ਜਿਹਾ ਸੋਹਣਾ ਲੱਗਦਾ ਅੱਜ। ਹਾਂਜੀ, ਸੋ ਅੱਜ ਹੈਗਾ ਆਪਣਾ ਇੱਕ ਤਾਂ ਪੋਸਟ ਵੈਡਿੰਗ ਸ਼ੂਟ ਤੇ ਇੱਕ ਆਪਾਂ ਪੰਜ ਛੇ ਗਾਣੇ ਹੋਏ ਪਏ ਆ, ਬਾਬਾ ਸੁੱਖ ਰੱਖੇ ਈਪੀ ਕਰਾਂਗੇ ਗਾਣਿਆਂ ਦੀ ਹੁਣ। ਤੇ ਗਾਣੇ ਜਿਹੜੇ ਆਪਣੇ ਚਾਰ ਪੰਜ ਹੋਏ ਪਏ ਆ, ਜਿਨ੍ਹਾਂ ਦੇ ਵਿੱਚੋਂ ਦੋ ਗਾਣਿਆਂ ਦੀਆਂ ਵੀਡੀਓ ਬਣ ਚੁੱਕੀਆਂ ਨੇ, ਤੀਜੇ ਗਾਣੇ ਦਾ ਅੱਜ ਸ਼ੂਟ ਆ ਤੇ ਨਾਲ ਤਾਂ ਗਾਣੇ ਦਾ ਸ਼ੂਟ ਕਰਾਂਗੇ ਆਪਾਂ। ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਐ ਤੈਨੂੰ ਤਾਂ ਪੋਸਟ ਵੈਡਿੰਗ ਦੀ ਆ ਤੇਰੀ ਦੀ।
ਨਾਲੇ ਸਾਡਾ ਪੋਸਟ ਵੈਡਿੰਗ ਹੋ ਜਾਣਾ।
ਵਾਹਿਗੁਰੂ ਮਿਹਰ ਭਰਿਆ ਹੱਥ ਰੱਖਣ।
ਮੇਰੇ ਕੱਪੜੇ ਚੱਕ ਲਿਆਂਦੇ ਸੀ।
ਤੇ ਸਾਰੇ ਤੁਹਾਡੇ ਲੀੜੇ ਲੂੜੇ ਆ ਪਏ ਆ, ਲਿਆਂਦੇ ਆ।
ਟੇਚੀ।
ਟੈਚੀ ਮਗਰ ਪਿਆ। ਵਾਹਿਗੁਰੂ ਮਿਹਰ ਕਰਨ ਤੇ ਘੈਂਟ ਘੈਂਟ ਗਾਣੇ ਲੈ ਕੇ ਤੁਹਾਡੇ ਲਈ ਆ ਰਹੇ ਆ ਤੇ ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਸਪੋਰਟ ਕਰਿਓ। ਤੇ ਅੱਜ ਆਪਾਂ ਜਿੱਥੇ ਗਾਣੇ ਦਾ ਸ਼ੂਟ ਆ, ਆ ਗਿਆ ਉਹ ਰਾਹ ਜਿਹੜਾ ਲੋਕੇਸ਼ਨ ਨੂੰ ਚੱਲਿਆ, ਤੇ ਲੋਕੇਸ਼ਨ ਵੀ ਬਹੁਤ ਘੈਂਟ ਆ ਤੇ ਇਤਿਹਾਸ ਦੇ ਨਾਲ ਜੁੜੀ ਹੋਈ ਆ। ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਹੜੀ ਲੋਕੇਸ਼ਨ ਆ ਤੇ ਕੀ ਇਤਿਹਾਸ ਆ ਇਹਦਾ। ਬਹੁਤ ਆਪਣੇ ਸਿੱਖ ਰਾਜ ਦੇ ਨਾਲ ਵੱਡਾ ਤੇ ਡੂੰਘਾ ਇਤਿਹਾਸ ਆ ਇਸ ਜਗ੍ਹਾ ਦਾ।
ਆਹ ਤੇ ਇੱਥੇ ਬਹੁਤ ਸੋਹਣਾ
ਆਜੋ ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਸਾਡੇ ਫੋਟੋਗ੍ਰਾਫਰ ਤਾਂ ਪਹੁੰਚ ਚੁੱਕੇ ਨੇ ਲੈ ਕੇ ਸੰਦ ਸਮਾਨਾ, ਤੇ ਆਹ ਲੋਕੇਸ਼ਨ ਆ ਉਹ। ਆਜੋ ਤੁਹਾਨੂੰ ਅੰਦਰੋਂ ਦਿਖਾਉਣੇ ਆ। ਦੱਬੀ ਆਉਂਦੇ ਆ ਪਤੰਦਰ, ਹੌਲੀ ਹੌਲੀ ਆਜੋ ਕਰਾਂ। ਉਹ ਜੀ ਆਪਾਂ ਪਹੁੰਚ ਚੁੱਕੇ ਆ ਉਸ ਜਗ੍ਹਾ ਤੇ ਜਿਹੜਾ ਤੁਹਾਨੂੰ ਆਪਾਂ ਦੱਸ ਰਹੇ ਸੀ ਵੀਡੀਓ ਦੇ ਵਿੱਚ ਪਹਿਲਾਂ। ਇੱਥੇ ਮਹਾਰਾਜਾ ਦਲੀਪ ਸਿੰਘ ਜੀ ਨੂੰ ਜਦੋਂ ਇੰਗਲੈਂਡ ਲੈ ਗਏ ਆ, ਆਖਰੀ ਰਾਤ ਰੱਖਿਆ ਗਿਆ ਸੀ ਪੰਜਾਬ ਦੀ ਧਰਤੀ ਦੇ ਉੱਤੇ। ਇਹ ਆਓ ਕੋਠੀ ਬਹੁਤ ਵੱਡੀ ਆ, ਗਾਂਹ ਜਾ ਕੇ ਵੀ ਤੁਹਾਨੂੰ ਸਾਰਾ ਦਿਖਾਵਾਂਗੇ।
ਕੰਟੀਨ ਸੀਗੀ ਇੱਥੇ ਉਹਦੇ।
ਹੈ ਨਹੀਂ ਪਰ ਚੱਲਦੀ ਨਹੀਂ, ਚੱਲਦੀ ਨਹੀਂ ਕੰਟੀਨ।
ਹਾਂ, ਲਾਈਟ ਵਾਲੀ ਨਹੀਂ ਬਣ।
ਉੱਥੋਂ ਚੱਲ ਗਈ, ਉਧਰ ਨੂੰ ਆ ਜਾਓ।
ਚੱਲ
ਚੱਲ ਕੇ ਫਿਰ ਖੜ ਜੀ।
ਬਾਲੀ ਵੀ ਨਾ ਪੈਂਟ ਜੀ ਢੋਲਾ ਵਾ ਲਵੜੀ ਦੇ ਫਿਰ ਹਰੀ ਜੀ ਕਰੀ ਸਾਰੀਆਂ।
ਸਾਈਡ ਨਾ ਹੋ ਯਾਰ।
ਇੱਧਰ ਨੂੰ ਆਏ
ਥੋੜਾ ਬੈਕ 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 ਧੁੱਪ 'ਚ ਜਾਏਗਾ, ਥੋੜਾ ਸਲੋ ਚੱਲਿਓ, ਠੀਕ ਆ?
ਹੈ ਬਸ ਠੀਕ ਆ।
ਉਦੋਂ ਦੇ ਨਾਲ ਆ ਮੇਰੇ। ਹਾਂ, ਤੁਸੀਂ ਇੱਥੇ ਚੱਲਿਓ।
ਤੂੰ ਇੱਕ ਮੂਹਰੇ ਲੰਘਣਾ ਮੈਂ,
ਕਰਾਂ ਸਟਾਰਟ।
ਹਾਂ ਤੂੰ ਮੂਹਰੇ ਆ ਜਾਏਗਾ ਨਾ।
ਵੇਟ ਕਰ ਲਾ ਬਾਬਾ ਇੱਕ ਮਿੰਟ।
ਕਰ
ਖਿੱਚਣਾ ਨਹੀਂ ਹੈਗਾ ਵੀਰੇ।
ਹੁਣ ਚੱਲੀ,
ਨਹੀਂ, ਮੈਨੂੰ ਆਏ ਸੀ ਮੈਂ ਕਿਤੇ ਬੋਲ ਤੋਂ ਚੱਲ ਕਰਾਂ ਕਿ ਨਾਲ ਹੀ ਤੁਰੇ ਚੱਲੀ ਗਈ।
ਹੁਣ ਚੱਲੂ ਸਟਾਰਟ ਤੋਂ। ਬੋਲ ਤੇ ਹੀ ਚੱਲੂ।
ਹਾਂ ਹਾਂ, ਤੁਰ ਬਸ।
ਲੈ ਹੁਣ ਬੋਲ ਤੇ ਹੀ ਆਊਗਾ।
ਸਲੋ ਮੈਂ ਚੱਲਣਾ, ਠੀਕ ਆ?
ਬਸ ਇਕੱਠੇ ਐ ਝਟਕੇ। ਹੁਣ ਬੋਲ ਤੋਂ ਬੋਲ ਤੋਂ ਆਊਗਾ।
ਬੋਲ ਤੋਂ ਆਊਗਾ, ਬੋਲ ਪੀ ਚੱਲ।
ਕੰਟੈਕਟ ਮੈਨੂੰ ਆਈ ਸੀ, ਮੈਂ ਮੂਹਰੇ ਨਾ ਕਿਤੇ ਡਿੱਗ ਜਾ।
ਮੂਹਰੇ ਗਾ ਟੋਏ ਆ।
ਆਜ ਚੈੱਕ ਕਰ ਲਓ।
ਇੱਥੋਂ ਆਏ।
ਇੰਨੀ ਦੂਰ ਤਾਂ ਤੈਨੂੰ ਤਾਂ ਨਹੀਂ ਵਿੱਚ ਆਉਣ ਦਿੰਦੇ ਇੰਨੀ ਇਹ ਤਾਂ।
ਚੱਲ ਦੋ ਲਾ ਲਈ ਸ਼ਾਟ, ਇੱਕ ਇੱਧਰੋਂ ਲਾ ਲਈ, ਇੱਕ ਇੱਧਰੋਂ ਲਾ ਲਈ।
ਹਾਂ ਕਿਵੇਂ ਕਰਨਾ?
ਓਕੇ, ਮੈਂ ਘੁੰਮੂੰਗੀ,
ਹਾਂ
ਤੂੰ ਘੁੰਮੀ ਬਸ ਇਹਦੇ ਆਲੇ ਦੁਆਲੇ,
ਮੈਂ ਘੁੰਮੂੰਗੀ, ਤੁਸੀਂ
ਤੂੰ ਤੂੰ ਕੱਲੀ ਐ ਘੁੰਮੇਗੀ ਹੈ ਨਾ, ਮੈਂ ਤੇਰੇ
ਤੂੰ ਇਹਦੇ ਆਲੇ ਦੁਆਲੇ ਘੁੰਮ ਜੀ,
ਓਕੇ, ਤੁਸੀਂ ਘੁੰਮੋ, ਮੈਂ ਦੱਸਦੀ ਹਾਂ।
ਆ ਦੇ ਮੈਂ
ਤੂੰ ਘੁੰਮ ਵਿਚਾਲੇ ਐਂ
ਉਹਨੂੰ ਰਾਇ ਕਰਨੀ ਆ,
ਘੁੰਮੋ
ਕਰ।
ਉਹਨੂੰ ਮੇਕਅਪ ਨੇ ਘੁੰਮ ਜਾਣਾ।
ਨਹੀਂ, ਮੈਂ ਥੋੜੋ ਘੁੰਮੂ ਵਿਚਾਲੇ।
ਉਹ ਤੈਨੂੰ ਦੱਸਦੀ ਆ ਉਹ।
ਮਾੜਾ ਜਿਹਾ ਘੁੰਮੋ ਤਾਂ ਦੱਸ ਦਿਓ।
ਹਾਂ ਮੈਂ ਤੂੰ ਆਏ ਘੁੰਮੇਗੀ।
ਮੈਂ ਘੁੰਮੂੰਗੀ, ਤੁਸੀਂ ਬਸ ਏਦਾਂ Song ਗਾਉਣਾ, ਠੀਕ ਹੈ?
ਹਾਂ,
ਏਦਾਂ।
ਹਾਂ ਮੈਂ ਚੱਕਰੇ ਦੇ ਵਿੱਚ ਰਹਿ ਕੇ
ਨਹੀਂ, ਚੱਕਰੇ ਚ ਤੁਸੀਂ ਆਹ ਚੱਕਰੇ ਦੀ ਲਾਈਨ ਤੋਂ
ਨਹੀਂ, ਹਾਂ, ਚੱਕਰੇ ਤੇ ਨਹੀਂ, ਤੁਸੀਂ ਥੋੜਾ ਦੂਰ। ਤੂੰ ਇਹਦੇ ਇੱਥੇ ਇੱਥੇ ਬਾਹਰ-ਬਾਹਰ ਘੁੰਮੀ ਚੱਲੀ ਆ, ਤੂੰ ਆਪੇ ਘੁੰਮੀ ਜਾਊ ਵਿਚਾਰੀ ਇੱਥੇ।
ਚੱਕ ਰਿਹਾ ਜੇ ਘੁੰਮੂ ਤੂੰ ਆਹ ਬਲੈਕ ਲਾਈਨ ਤੇ ਇੱਥੇ ਘੁੰਮਣਾ, ਦੇਖਾ ਇੱਥੇ।
ਠੀਕ ਆ, ਮੈਂ ਸਮਝ ਗਿਆ। ਪਹਿਲਾਂ ਇਹ ਤੇ ਹੀ ਫੋਕਸ ਆ, ਦੂਜਾ ਮੇਰੇ ਤੇ ਫੋਕਸ ਆ, ਇਹ ਬੁਲਾਰਾ।
ਬਸ ਮੈਂ ਏਦਾਂ ਏਦਾਂ
ਬਸ ਠੀਕ।
ਐਂ ਸ਼ਾਟ ਹੋਣਾ, ਠੀਕ ਹੈ?
ਸਮਝ ਗਏ?
ਹਾਂ ਚਲੋ
ਆ ਕੁੜੀ ਵਾਲੇ ਚੋਂ ਬਾਹਰ ਆ ਜਾ।
ਆਹ ਲਾਈਨ ਤੇ ਆ ਜਾ।
ਤੁਸੀਂ ਇੱਥੇ ਕਿਹੜਾ ਦੇਣਾ, ਆਹ ਲਾਈਨ ਤੇ?
ਦਾਇਰੇ 'ਚ, ਦਾਇਰੇ ਤੋਂ ਬਾਹਰ ਨਹੀਂ ਹੋਣਾ।
ਆ ਲਾਲ ਦੇ ਚ।
ਹਾਂ, ਹੈਪੀ ਬੋਲਦਾ ਸੀ ਮੈਂ।
ਬਸ ਚਲੋ ਵੀ।
ਗਾਣਾ। ਬਿਨਾ ਬਿਨਾ ਸਾਊਂਡ ਤੋਂ।
ਇੱਕ ਮਿੰਟ ਕਰ ਦੋ, ਤੁਹਾਨੂੰ ਬਾਅਦ ਚੋਂ ਕਰ ਦੋ।
ਹੈ ਬਸ ਓਕੇ ਆ, ਲੱਗ ਗਿਆ ਪਤਾ।
ਨਹੀਂ ਨਹੀਂ, ਸਾਊਂਡ ਤਾਂ ਔਨ ਕਰ ਦੋ। ਸਾਊਂਡ ਤਾਂ ਔਨ ਕਰੋ, ਲਿਪਸਿੰਗ ਤਾਂ ਹੀ ਹੋਊ ਕਿ ਨਹੀਂ?
ਚੱਲ ਬਾਬਾ।
ਸਾਊਂਡ ਔਨ ਕਰੋ ਵੀਰੇ।
ਉਹੀ ਗਾਣੇ ਦਾ।
ਲਾਸਟ।
ਲੈ
ਆ ਗਈ।
ਯਾਰ, ਤੁਸੀਂ ਖੰਡ ਪਾਠਾਂ ਦੇ ਭੋਗ ਵਾਲੇ ਨੂੰ ਇੱਥੇ ਲਿਆਏ।
ਓਏ ਮੈਂ ਦੂਜਾ ਗਾਣਾ ਲਾ ਲਿਆ ਤੇਰਾ ਰਸਮ।
ਮੈਂ ਤਾਂ ਵੀਰੇ ਆਪ ਕਹਿਣਾ ਤੈਨੂੰ ਵੀ ਜਿਹਨੂੰ ਇੱਕ ਪਾਸੇ ਰੱਖ ਦੇ ਇੱਥੇ, ਫੋਨ ਵੀ ਇਹਦਾ ਉੱਥੇ ਹੀ ਧਰ ਦੇ।
ਇਹਦਾ ਟੂਰਨਾਮੈਂਟ ਤੇ ਲਾਈਵ ਲਾਉਣ ਵਾਲਾ।
ਉਹ ਵੀ ਨਹੀਂ ਲਾਉਣ ਵਾਲਾ, ਜਿਹੜੀ ਟੂ ਉਹ ਕਹਿੰਦੇ ਉਹ ਵੀ ਨਹੀਂ।
ਉਹ ਕਹਿਣਾ ਘੁੰਮੀ ਚਲੋ ਤੁਹਾਨੂੰ ਜਦੋਂ ਗਾਣਾ ਘੁੰਮਣਾ।
ਚੱਕਰ ਆ ਕੇ ਨਾ ਡਿੱਗ ਪਵੇ।
ਬਸ।
ਬਸ ਗਾਣਾ ਖਤਮ।
ਓਹੋ।
ਦੁਬਾਰਾ।
ਹੁਣ ਮੈਂ ਹੁਣ ਲਾ ਦੀ ਲੈਫਟ
ਕਿੱਥੋਂ ਗਲਾਵਾਂ?
ਇਹ ਤਾਂ ਇਹਦਾ ਉਹਦਾ ਗੱਲਾਂ ਛੱਡ ਲੈ, ਹੁਣ ਤੂੰ ਲਿਪ ਸਿੰਗ ਵਾਲਾ ਲਾ ਦੇ ਨਾ।
ਉਹ ਲਾਵਾਂ ਕਿੱਥੋਂ, ਉਹ ਦੱਸ।
ਆਹੀ ਲਾਸਟ ਵਾਲਾ ਪੈਰਾ, ਉਹ ਲਾਸਟ ਵਾਲਾ ਹੀ ਲਾਉਣਾ ਹੁਣ। ਆ ਲਾਸਟ ਵਾਲਾ ਪੈਰਾ ਹੀ ਲਾਉਣਾ ਹੈ ਹੁਣ ਤਾਂ, ਲਾਸਟ ਵਾਲਾ ਪੈਰਾ ਹੀ ਲਾਉਣਾ ਹੁਣ ਲਿਪ ਸਿੰਗ ਵਾਲਾ
ਹਾਂ, ਹੁਣ ਲਾਸਟ ਵਾਲਾ ਤਾਂ। ਹਾਂ
ਆ ਦੇ ਐ। ਉਹ ਮੂੰਹ ਧੋਣ ਵਾਲਾ ਸੀਨ ਕਰਾ ਲੈਂਦੇ ਇੱਕ ਇਹਦੇ ਚ।
ਹੈ।
ਹਾਂ,
ਓਏ
ਬਾਬਾ ਤੇਰਾ ਫਿਰ ਤੇਰਾ
ਆਪੇ ਹੀ ਗਾਣਾ
ਉਹ ਨੇੜੇ ਯਾਰ ਬਾਬਾ, ਸਾਰੇ ਸੂਟ ਦਾ ਜੱਖਣਾ ਨਾਥ ਵੜਤਾ।
ਤਾਂ ਦੇਖਦੇ ਹੋ ਫਿਰ। ਤੈਨੂੰ ਦੱਸਿਆ ਤਾਂ ਪੀ ਲੈ ਤੂੰ, ਸਾਨੂੰ ਪਾਣੀ ਦੇ ਦੇ।
ਆ ਗਏ ਬੰਦੇ ਹੋਰ, ਡਾਇਰੈਕਟਰ ਵਾਲੇ ਆਉਂਦੇ ਆ, ਦੋ ਹੋਰ ਆ ਗਏ, ਦੋ ਆਹ ਦੇ ਡਾਇਰੈਕਟਰ
ਲੈ ਬਾਬਾ, ਤੂੰ ਕੀ ਪੀਣਾ? ਰਹਿਣ ਦੇ, ਹੱਡ ਫਿਰ ਹੈ।
ਪਹਿਲਾਂ ਹੀ ਆਪਣੇ ਪੈਸੇ ਪੰਜਾਹ ਰੁਪਏ ਵੱਧ ਕੇ।
ਆ, ਹੈਲਪਰ ਆ ਦੋ, ਛੇ ਜਾਣੇ ਹੋ ਗਏ।
ਰੋਲ ਪਰ ਕੋਈ ਨਹੀਂ ਅੜ।
ਕਿਉਂ ਲਵੀ ਹੈ?
ਸਾਡੀ ਵੀਡੀਓ ਆ ਜਾਣੀ ਯਾਰ ਅੱਜ ਵਾਲੇ ਵਲੌਗ ਅੱਜ ਵਾਲੇ ਵਲੌਗ 'ਚ ਸਾਡੀ ਵੀਡੀਓ ਆ ਜਾਣੀ ਹੈ।
ਹੋਰ ਫਿਰ ਕਿਵੇਂ ਆ?
ਕੀ ਹਾਲ ਆ ਬਾਈ?
ਹਾਂ, ਲੇਟ ਹੋ ਗਏ ਯਾਰ ਤੁਸੀਂ ਬਾਹਲੇ।
ਸੌਰੀ ਬਾਈ, ਇਹਨਾਂ ਦੁਕਾਨ ਤੇ ਬਾਈ ਉਹ ਕੰਮ ਸੀ ਬਾਈ। ਸਤਿ ਸ੍ਰੀ ਅਕਾਲ ਬਾਈ।
ਚੱਲ ਕੋਈ ਗੱਲ ਨਹੀਂ।
ਸਤਿ ਸ੍ਰੀ ਅਕਾਲ।
ਲਫਾ ਸਤਿ ਸ੍ਰੀ ਅਕਾਲ ਜੀ।
ਆ ਵੀ ਉਹ ਬੰਦੇ ਨਾਲ ਲਈ ਫਿਰਦਾ ਵੀ
ਉਹ ਨਹੀਂ, ਇਹਦਾ ਹੁਣ ਕੀ ਦੱਸੀਏ, ਇਹਦਾ ਟੂਰਨਾਮੈਂਟ ਤੇ ਲਾਈਵ ਲਾਉਂਦਾ, ਇਹਨੂੰ ਪੋਜ ਥੋੜਾ ਆਉਂਦੇ ਆ ਯਾਰ।
ਇਹ ਤਾਂ ਮੀਣੀ ਮੀਣੀਆਂ ਤੋਂ ਮੰਗਾਇਆ ਹੁੰਦਾ ਹੂੰ।
ਆ ਪੋਜ ਨੂੰ ਤਾਂ ਤੇਜੂ ਸੱਦਿਆ, ਫਿਰ ਉਦੋਂ ਬਾਅਦ ਤੈਨੂੰ ਸੱਦਿਆ, ਤੂੰ ਸਾਰਾ ਸੈੱਟ ਕਰਕੇ ਦੇਣਾ ਉਹ ਪ੍ਰੋਗਰਾਮ। ਹੁਣ ਐਂ ਦੱਸ ਵੀ ਆਪਾਂ ਐਂਡ ਵਾਲੇ ਦਾ ਕਰੀਏ ਕਿ ਕਿਵੇਂ?
ਸਟਾਰਟ ਕੀਤਾ ਕੋਈ
ਹਾਂ,
ਸਟਾਰਟ ਤਾਂ ਦਿਖਾਓ ਕਰਾਂ,
ਇੱਕ ਤਾਂ ਕਈ ਕੱਢਤੇ, ਹੱਥ ਧੋਣ ਵਾਲਾ ਦੂਜਾ ਕੱਢ।
ਦਿਖਾਓ ਕਰਾਂ ਸਿੰਕ।
ਲਾਸਟ ਵਾਲੇ ਜ਼ਿਆਦਾ ਕਢਾ ਲੈਂਦੇ ਉਹਦੇ।
ਲਾਟ ਤੇ ਹੈ ਨਹੀਂ,
ਤਾਂ ਹੀ ਤਾਂ ਤੈਨੂੰ ਸੱਦਿਆ ਉਸਤਾਦ ਜੀ, ਤੁਹਾਨੂੰ ਤਾਂ ਹੀ ਸੱਦਿਆ ਸੀ।
ਪਹਿਲੇ ਹੀ ਉਹ ਕੀਤਾ, ਪਹਿਲੇ ਗਾਣੇ ਸੀਗਾ
ਲਾਟ ਤੇ ਗੱਲਾਂ ਪਾਣੀ ਵਾਰਨਾ ਰਹਿ ਗਿਆ।
ਇਧਰ ਕ੍ਰੈਡਿਟ ਦਾ ਦੇ ਆ,
ਉਹ ਆਹੋ
ਹਾਂ,
ਲਾਸਟ ਵਾਲਾ ਮੈਂ ਕੀਤਾ।
ਉਹਦਾ ਬਾਹਲੇ ਲਗਾਤਾਰ ਹੀ ਲੱਗੇ ਪਿਆ ਨਾ ਉਹ
ਲਾਸਟ ਵਾਲਾ ਮੈਂ।
ਉਹ ਤੇ ਦੇਖ ਵੀ ਕਿਹੜੇ ਹਿਸਾਬ।
ਉਹ ਤੇ ਕਰੋ ਸੈੱਟ ਯਾਰ ਕੰਮ। ਉਹਦੇ ਵੀ ਅੱਜ ਸਿੰਕ ਜੇ ਕੱਢ ਜਾਣੇ।
ਹੁਣ ਆਏ ਤਾਂ ਹੈਗੇ ਆ।
ਆਇਓ ਉਰੇ ਨੂੰ ਆਇਓ ਹੋਰ ਵੀਰੇ।
ਵੇਖ ਲੈ ਖੁਸ਼ੀਆਂ ਡਾਡੇ ਦੋਹਾਂ ਦੇ ਟੱਬਰ ਸਾਡੇ।
ਬਾਬਲੂ
ਆਹ ਤਾਂ ਬਲੌਗ ਕੱਟੀ ਨਾ ਵੀ ਇਹਨੂੰ ਪਤਾ ਨਹੀਂ ਲੱਗਦਾ ਵੀ ਬੈਟਰੀ ਚਾ ਹੈ ਕਿਹੜੀ ਆ। ਮੇਰੇ
ਓਏ ਬਾੜ
ਮੇਰਾ ਮੁੰਡਾ ਨਹੀਂ ਲੱਭਣ ਗਿਆ।
ਮੇਰੇ ਮੁੰਡੇ ਦੀ ਵੀਡੀਓ ਕਿਹਨੇ ਬਣਾਈ ਆ, ਉਹ ਲਾਉਣਾ ਉਹਦੇ ਤੇ।
ਬਾਬੇ ਤੇ ਹਾਂ ਮੇਰਾ ਮੁੰਡਾ ਨਹੀਂ ਲੱਭਣ ਡਿਆ ਉਹ ਤੇ।
ਪਾਣਾ ਮੈਂ
ਅੰਦਰ ਨੂੰ ਕਿਹਾ ਫੋਨ ਦੀ ਬੈਟਰੀ, ਕਹਿੰਦਾ ਗਿੰਬਲ ਦੀ।
ਹੋਰ ਯਾਰ ਬਾਬਾ
ਬਾਲੇ ਤਕੜੇ ਫੋਟੋਗ੍ਰਾਫਰ।
ਹੈ ਮੇਵਾ ਲਾਲ ਨਹੀਂ ਸੀ ਹੁੰਦਾ ਜਿਹੜਾ
ਮੇਰਾ ਨੇ ਤਾਂ ਬੱਸਾਂ 'ਚ ਨਹੀਂ ਵੇਚਦੇ ਹੁੰਦੇ, ਸੁਰਮਾ ਨਹੀਂ ਵੇਚਦੇ ਹੁੰਦੇ ਸੁਰਮਾ।
ਫਿਰ ਮੈਂ ਸਲਾਈ ਲਓ।
ਹਾਂ, ਬੱਸਾਂ ਵਾਲਾ ਉਹ ਲਿਆਇਆ ਬੈਗ ਇਹ। ਕਦੇ ਉਹ ਕਹਿੰਦਾ ਫੇਰ ਕਹੋਗੇ ਜਿਹੜਾ ਰਹਿ ਗਿਆ ਰਹਿ ਗਿਆ ਆੜੀ।
ਵਾਧੂ ਲਿਆਂਦੀਆਂ ਬੈਟਰੀਆਂ
ਜੁੱਤੀ ਉਹਨਾਂ ਨੇ ਰਹਿ ਜਾਣ
ਫੇਰ ਪੈਟੀਆਂ ਹੀ ਲਿਆਂਦੀਆਂ ਉਹਲਾ ਤੇ ਜੋ ਉਹੀ ਕੰਮ ਨਾਲ ਤਾਂ ਕਹਿੰਦੇ ਟਿੱਕੀਆਂ ਲਿਆਉਣੇ ਆ।
ਟਿੱਕੀਆਂ ਦਿੱਤੀਆਂ ਨਹੀਂ, ਉਹ ਕਹਿੰਦੇ ਬਾਈ
ਹਾਂ, ਕਹਿੰਦੇ ਪੈਟੀ ਬਦਲੇ ਪੈਟੀ।
ਬਾਬੇ ਨੇ ਬਾਬੇ ਨੇ ਬੱਸਾਂ ਦੀਆਂ ਹਿੱਲਾਂ
ਪਤਾ ਕਰਕੇ ਆਇਆ ਆਧਾਰ ਕਾਰਡ ਦਾ ਜਿੰਦਾ ਲਾ ਕੇ।
ਇੰਦਰ, ਹੱਥ 'ਚ ਦੇਖੋ ਮੇਰੇ ਇੱਧਰ ਕੀ ਆ।
ਕਹਿੰਦਾ ਦੋ ਹਿੱਲ ਦੇਣੀਆਂ।
ਚਲੋ ਵੀ ਚਲੋ, ਚੱਕ ਦਿਓ ਕਰਾਂ। ਲਾ ਹੈਗੀ ਆ, ਹੈਗੀ ਆ।
ਲੋਕੀ ਆਪੇ ਮੁੜ ਮੁੜ ਸੋਹਣੀਏ, ਚੱਲ ਪਾ ਦਈਏ ਫੋਟੋਆਂ ਨੀ ਜੁੜ ਜੁੜ ਸੋਹਣੀਏ।
ਮੈਂ ਤਾਂ ਨਾ ਥੋੜਾ ਪਜ਼ਲ ਜਿਹਾ ਹੋ ਗਿਆ ਸੀਨ ਹੋਇਆ ਨਾ,
ਤੁਸੀਂ ਬਾਹਲਾ ਅੱਗੇ ਬਾਹਲਾ ਆ ਗਏ ਵੀਰੇ, ਉੱਥੇ ਹੀ ਸਹੀ ਸੀਗਾ।
ਉੱਥੋਂ ਸੀਨ ਪਜ਼ਲ ਕਰਤਾ ਬਹੁਤ।
ਇੱਥੋਂ ਤਾਂ ਸਹੀ ਆ।
ਦੁਗਾ ਤੁਸੀਂ ਪਜ਼ਲ ਕਰਤਾ ਕੰਮ।
ਬਾਲੀ ਕਾਲੀ ਬਾਲੀ ਕਰਦਾ ਯਾਰ।
ਵੀਰੇ। ਉੱਥੇ ਤੁਸੀਂ ਖੜ ਕੇ ਨਾ ਉਦਾਂ ਹੀ ਸਿੰਪਲ ਹੋ ਯਾਰ, ਐ ਬਸ ਉੱਥੇ ਹੀ ਖੜ ਜਾਓ ਉਦਾਂ।
ਆ ਦੇਖੋ, ਆ ਇੱਥੇ ਤੱਕ ਸਹੀ ਕੀਤਾ।
ਓਏ ਆਹ ਤਾਂ ਸਹੀ ਆ ਮੋਢੇ ਵਾਲਾ। ਇਹ ਜ਼ਰੂਰੀ ਥੋੜਾ ਸਾਰਾ ਇਹੀ ਲੱਗਣਾ।
ਓਏ ਬਾਬਾ, ਉਹ ਤੂੰ ਹੀ ਲਿਆ ਆਪਦੇ ਵਾਲੀ ਘਰ ਵਾਲੀ
ਸਾਡੇ ਦਿਨ ਲੰਘੇ ਹੋਏ ਆ, ਟਾਹਲੀ ਥੱਲੇ ਬੈਠੇ ਸੀ ਅਸੀਂ।
ਹੈਂ।
ਅੱਜ ਤੋਂ ਦਸ ਸਾਲ ਪਹਿਲਾਂ ਉਹ ਟਾਹਲੀ ਥੱਲੇ ਹੀ ਬੈਠੇ ਸੀ ਅਸੀਂ।
ਆ ਆ ਸੀਨ ਘੈਂਟ ਸੀ।
ਪ੍ਰੋਗਰਾਮ ਚੱਲੀ ਜਾਂਦਾ।
ਦਿਖਾਉਣਾ ਤੁਹਾਡੇ ਬੁੜੇ ਨੂੰ ਜਾ ਕੇ ਮੈਂ ਬਲੌਗ ਦੇ ਵਿੱਚ, ਮੈਂ ਕਹੂੰ ਆਹ ਰੰਗਾ ਰੰਗ ਪ੍ਰੋਗਰਾਮ ਇਹਨਾਂ ਨਾਲ ਦੇਖਦਾ ਫਿਰਦਾ ਇਹ।
ਇਹ ਇੱਕ ਕਲੋਜ਼ ਕੱਢ ਲਓ ਇਹਦਾ ਕੱਲੇ ਦਾ।
ਲੱਤਾਂ ਹੀ ਪੈਣਗੀਆਂ ਚੱਲ। ਹੈਂ
ਕਲੋਜ਼ ਨਹੀਂ ਸੀ।
ਆਈਏ ਦੁਬਾਰੇ।
ਉਹ ਵਾਓ, ਆ ਤਾਂ ਸੋਹਣਾ ਆ।
ਮੈਂ ਤੇ ਆ ਜਾਣਾ ਉਧਰ ਤੇ। ਨਹੀਂ ਤੁਸੀਂ ਪੈਟੀਆਂ ਖਾਣ ਨੂੰ ਆਏ ਬਾਬਾ ਇੱਥੇ ਹੈਂ?
ਇਹਦੇ ਵਾਲੀ ਹੋਵੇ ਆਹ ਕਿਰਪਾਨ ਆ ਮੇਰੇ ਚੱਕੀ ਹੋਵੇ ਹੈ।
ਵੀ ਸੀਨ ਤਾਂ ਲੈਣੇ ਹੀ ਪੈਂਦੇ ਆ ਹੁਣ।
ਨਹੀਂ ਦੱਸੂ। ਹਾਂ, ਪੱਗ ਦਾ ਹੋਲਦਾ ਰੀਸਰ ਸਿੰਘ ਵਾਂਗੂ ਦੀ ਪਸੰਦ ਆ ਮੈਂ। ਤਿਲਕ ਨਾ ਨਾ ਜਾਵੇ ਜੁੱਤੀ ਯਾਰ ਇੱਥੋਂ।
ਕਿਆ ਨਹੀਂ ਆਣਾ ਹੁਣ ਮੇਰੇ ਆ ਚੁੰਨੀ ਕੱਢਣੀ ਪੈਣੀ ਆ ਫਿਰ।
ਆਪਾਂ ਬ੍ਰਾਂਡ ਦਿਖਾਉਣਾ ਜੁੱਤੀ ਦਾ।
ਨਹੀਂ ਫਿਰ ਉਹ ਕੋਲੇ ਪਤਾ ਲੱਗਿਆ ਕਹਿਣਗੇ ਨੰਗੇ ਭਾਈ।
ਚਲੋ ਵੀ ਚਲੋ ਕਰਾਂ ਤੇ ਜੋ ਗਰਮੀ ਬਹੁਤ ਆ।
ਓਏ ਜੁੱਤੀ ਅਸਲ ਮੈਨੇ ਤਾਂ ਯਾਰ ਇੰਦਰਜੀਤ ਦੇ ਹੱਥ 'ਚ ਸੋਹਣੀ ਲੱਗਣੀ ਸੀ।
ਮੇਰਾ ਮੇਕਅਪ ਚ ਹੋ ਜਾਣਾ ਸਾਰਾ।
ਕੋਈ ਗੱਲ ਨਹੀਂ, ਚੋੜ ਆਣ। ਚੱਲ ਵੀ ਕਰਾਂ ਲਾ ਦੇ ਕਰਾਂ ਲਾ।
ਮੈਂ ਤਾਂ ਆਇਆ ਕਰੂੰ ਡੇਲੀ,
ਹੈਂ ਵੀਹ ਰੁਪਏ ਹੀ ਆ, ਵੀਹ ਰੁਪਏ ਇੱਥੇ ਡੇਲੀ ਇੱਥੇ ਆ ਕਰਨਾ।
ਦੱਸ ਦੇ ਕੇ ਬਹਿ ਜਾ ਕਰਨਾ ਇੱਥੇ ਕੱਲੇ ਹੀ ਫੁੱਲ ਹੀ।
ਹੂੰ pack up.
Pack up pack up pack up ਹੋ ਗਿਆ। ਬਹੁਤ ਵਧੀਆ ਗਾਣਾ ਸ਼ੂਟ ਹੋਇਆ।
ਸਹੀ ਗੱਲ ਆ।
ਬਾਬਾ ਮਿਹਰ ਕਰੇ, ਛੇਤੀ ਤੁਹਾਡੇ ਰੂਬਰੂ ਕਰਦੇ ਆ ਤੇ ਤੁਹਾਡੇ ਪਿਆਰ ਦੀ ਸਪੋਰਟ ਦੀ ਲੋੜ ਆ।
ਵਿਆਹ ਵੀ ਗਰਮੀ ਚ, ਗਾਣੇ ਦਾ ਸ਼ੂਟ ਵੀ ਗਰਮੀ ਚ।
ਹਾਂ ਤੇ ਕੋਈ ਗੱਲ ਨਹੀਂ।
ਲੋਕੇਸ਼ਨ ਬਹੁਤ ਸੋਹਣੀ ਸੀ।
ਤੇ ਲੋਕੇਸ਼ਨ ਬਾਰੇ ਵੀ ਇੱਕ ਦਿਨ ਪੂਰਾ ਬਲੌਗ ਬਣਾ ਕੇ ਲੈ ਕੇ ਜਾਵਾਂਗੇ ਤੇ ਬਲੌਗ ਦੇ ਵਿੱਚ ਤੁਹਾਨੂੰ ਅੰਦਰਲਾ ਇਤਿਹਾਸ ਵੀ ਦਿਖਾਵਾਂਗੇ ਸਾਰਾ ਜਿਹੜਾ ਇੱਥੇ ਪਿਆ ਵਾ।
ਹੂੰ।
ਇੱਥੇ ਤਾਂ ਇੱਥੋਂ ਦਾ ਜਿਹੜਾ ਇਤਿਹਾਸ ਆ ਉਹ ਸਾਰਾ ਯੂਕੇ ਦੇ ਵਿੱਚ ਪਿਆ ਵਾ। ਜਿਹੜੀਆਂ ਇੱਥੇ ਚੀਜ਼ਾਂ ਰੱਖੀਆਂ, ਜਾਣੀ ਕਿ ਹੀਰਾ ਰੱਖਿਆ ਕੋਈ ਨੂਰ, ਇੱਥੇ ਸਾਰਾ ਡੁਪਲੀਕੇਟ ਆ, ਉਹ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਜਿਹੜਾ ਅਸਲੀ ਆ ਉਹ ਯੂਕੇ ਦੇ ਵਿੱਚ ਪਿਆ ਵਾ।
ਬਚ ਗਿਆ ਓਏ।
ਬਾਅਦ ਨਹੀਂ ਗਿਆ ਆ ਸੋਚ ਸਾਰੇ ਦੂਜੇ ਲੋਡ ਕੀਤੀ ਵੀ ਤੁਹਾਡੀ।
ਹੈਂ,
ਸੋਚ ਚੱਲਦੀ ਨਹੀਂ, ਭਾਵੇਂ ਸੋਚ ਨੱਪ ਕੇ ਦੇਖ ਲੈ।
ਸੋਚ ਨਹੀਂ, ਸੋਚ ਤਾਂ ਚੱਲਦੀ ਨਹੀਂ। ਇਹਦਾ ਪੜਾਕਿਆਂ ਤੋਂ ਬੰਦ ਕਰਾਈ ਆ। ਓਏ ਆ ਲੈ ਫੜ।
ਆਹ ਨਾ ਕਿਤੇ ਬਾਬੇ ਵਾਲਾ।
ਬਹਿ ਜਾ ਵੀ ਬਹਿ ਜਾ, ਗੋਲਕ ਦਾ ਰਾਤਾ ਨਹੀਂ ਐ ਲਾਉਣਾ ਉਹਦੇ।
ਨਹੀਂ ਨਹੀਂ, ਸੈੱਟ ਨਾ ਦਿਓ ਉਹਨੂੰ।
ਏ ਚੱਲ
ਅੱਜ ਆਮਨੇ ਵੀ ਗਲੀਆਂ ਪਾਈ ਫਿਰਦਾ ਜੰਗ ਵਾਲੇ ਦੀਆਂ। ਐ ਓਏ, ਆ ਬਾਬੇ ਵਾਲਾ ਹਾਲ, ਸ਼ੀਸ਼ਾ ਤਾਂ ਹੀ ਲਾਈ ਫਿਰਦਾ ਬਾਬਾ, ਜਿਵੇਂ ਮਗਰ ਪਤਾ ਹੀ ਲੱਗਦਾ ਹੁੰਦਾ।
ਪੈਕਅਪ ਬਾਬਾ, ਪੈਕਅਪ ਤੇਜੂ।
ਓਕੇ ਬਾਈ।
ਬਹੁਤ ਵਧੀਆ, ਬਹੁਤ ਘੈਂਟ ਸ਼ੂਟ ਹੋਇਆ ਤੇ ਹੁਣ ਬਸ ਕਰ ਦਿਓ ਕਨਾ ਕਿਰਪਾ, ਧਾੜ ਧਾੜ ਹੀ ਗਾਣੇ ਆਉਣੇ ਹੁਣ।
ਰੇਂਜ ਆ ਗਈ ਤੇਰੇ ਗਾਬੇ ਵਾਲਾਂ ਦੇ ਵੀ ਦੇਣੇ ਰੇਂਜ ਆ ਗਈ।
ਓਕੇ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਓਕੇ ਬਾਬਾ ਜੀ। ਫਰੈਂਡ ਫੋਟੋਗ੍ਰਾਫੀ, ਆਪਣਾ ਸਾਰਾ ਵਿਆਹ ਦਾ ਪ੍ਰੋਗਰਾਮ ਤੁਸੀਂ ਦੇਖਿਆ, ਫਰੈਂਡ ਫੋਟੋਗ੍ਰਾਫੀ ਪਿੰਡ ਝੋਰੜਾ ਬਾਬੇ ਨੇ ਕੀਤਾ ਤੇ ਕਿਵੇਂ ਕੀਤਾ ਉਹ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਪੂਰਾ
ਬਹੁਤ ਘੈਂਟ ਕੰਮ ਕੀਤਾ ਬਾਬੇ ਨੇ। ਅੱਜ ਗਾਣਾ ਸ਼ੂਟ ਕੀਤਾ, ਉਹ ਵੀ ਫਿਰ ਘੈਂਟ ਹੀ ਹੋਊਗਾ।
ਜਿਹੜਾ ਰਹਿ ਗਿਆ।
ਓਕੇ ਜੀ, ਬਾਕੀ ਹਾਂ
ਓਏ ਭਾਬੀਆਂ ਦੀ ਗੱਡੀ ਮੈਂ ਚਲਾਉਣੀ।
ਘਰੇ ਜਾਣਾ ਤਾਂ ਨਹੀਂ। ਹਾਂ ਤੂੰ ਚਲਾਉਣੀ ਆ ਗੱਡੀ? ਸਤਿ ਸ੍ਰੀ ਅਕਾਲ। ਦੇਖ ਲਾ ਅੱਜ ਵਾਲੀਆਂ ਫੋਟੋਆਂ ਮੂਹਰੇ ਗੁਰਦਾਰੇ ਦੇ ਲਾਉਣੀਆਂ ਪੈਣ। ਚਲੋ ਬਈ,
ਬਸ ਹੋ ਗਈ,
ਹਾਂ, ਕਿਵੇਂ ਰਿਹਾ?
ਵਧੀਆ ਹੋ ਗਿਆ,
ਹੈਂ,
ਬਹੁਤ ਵਧੀਆ ਹੋਇਆ ਸ਼ੂਟ ਤਾਂ।
ਵਧੀਆ ਹੋ ਗਿਆ।
ਵਧੀਆ ਹੋ ਗਿਆ। ਚਲ ਵਧੀਆ ਹੋ ਗਿਆ ਫਿਰ।
ਹੂੰ।
ਸ਼ੂਟ ਸ਼ੂਟ ਲਾਈ ਸੀ, ਕੈ ਦਿਨ ਹੋਏ ਸ਼ੂਟ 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 ਸ਼ੂਟ।
ਹਾਂ ਸਹੀ ਗੱਲ ਆ
ਬਸ
ਨਹੀਂ, ਵਧੀਆ ਹੋ ਗਿਆ, ਟਾਈਮ ਨਾਲ ਵੀ ਨਿਬੜ ਗਿਆ ਵੈਸੇ ਹੈ ਨਾ।
ਬਾ।
ਇਹ ਗਏ ਤਾਂ ਸੱਤ ਵਜੇ ਨੇ ਘਰੋਂ।
ਹੋਰ ਪਿਛਲੀ ਵਾਰ ਤਾਂ ਰਾਤ ਬਾਰਾਂ ਇੱਕ ਵੱਜ ਗਿਆ ਸੀ, ਇਸ ਵਾਰ ਤਾਂ ਨਿਬੇੜ ਤਾਂ ਬਾਰੇ ਬਾਬੇ ਵੀ ਨੇ
ਹਾਂ ਹੁਣ
ਕਿੱਥੇ ਬੱਸਣੀ
ਵਿਚਾਰੇ ਨੇ। ਹੂੰ, ਦੱਸੀ।
ਤੇ
ਉਹ ਪਰੇ ਕੋਠੀਆਂ 'ਚ।
ਹੂੰ, ਹੁਣ ਤੁਹਾਡਾ ਸ਼ੂਟ ਰਹਿ ਗਿਆ ਕੱਲਿਆਂ ਦਾ,
ਹਾਂ
ਹੂੰ ਹੂੰ
ਉਹ ਮੈਨੂੰ ਲੱਗਦਾ ਕੱਲ ਨੂੰ ਕਿ ਪਰਸੋਂ ਨੂੰ।
ਕੱਲ ਨੂੰ ਹੋਊ ਸ਼ਾਇਦ ਜਾਂ ਪਰਸੋਂ ਨੂੰ।
ਹੂੰ, ਤੁਹਾਡਾ ਤੇ ਇੰਦਰ ਦਾ ਹੁਣ।
ਭਾਈ ਹੁਣ ਸਾਰੇ ਜਾਣੇ ਵੱਧ ਤੋਂ ਵੱਧ ਸਾਡੀ ਸਪੋਰਟ ਕਰੋ, ਚੱਕ ਦਿਓ ਫੱਟੇ।
ਹਾਂ ਚੱਕ ਦਿਓ ਫੱਟੇ ਦੂਗਾ ਹੁਣ, ਦੱਬ ਦਿਓ ਕੱਲੀ। ਹੁਣ ਗਾਣਾ ਤੇ ਗਾਣਾ ਆਉਣਾ। ਬਹੁਤ ਟਾਈਮ ਹੋ ਗਿਆ ਸੀ ਵਿਹਲੇ ਬੈਠਿਆਂ ਨੂੰ, ਹੁਣ ਠਾਹ ਠੂਹੀ ਕਰਨੀ ਆ।
ਹੋਰ ਹੁਣ ਮਨਾ ਪੈਸੇ ਖਰਾਬ ਕਰਦੀ।
ਨਹੀਂ ਹੁਣ ਨਹੀਂ ਹੁੰਦੇ ਹੁਣ।
ਆਹੋ, ਹੁਣ ਕਿਉਂ ਫੇਰ ਵੇਖ ਲੈ ਫਿਰ ਹੁਣ।
ਨਹੀਂ,
ਅੱਗੇ ਬਹੁਤ ਪੈਸਾ ਵੇਸਟ
ਬਾ ਬਾਹਲਾ ਕੀਤਾ।
ਹੁਣ ਤਾਂ ਬਹੁਤ, ਹੁਣ ਤਾਂ ਬਹੁਤ ਸਪੋਰਟਾਂ ਨਾਲ ਦੇਖੀ ਜਾਈ ਹੁਣ ਤਾਂ।
ਹਾਂ, ਸਪੋਰਟਾਂ ਨਾਲ ਪੰਜ ਛੇ ਕਿੱਲੇ ਆਰਾਮ ਨਾਲ ਪੈਲੀ ਦੇ ਬਣ ਜਾਣੇ, ਜਿੰਨਾ ਇਹਨੇ ਰਕਮ ਖਰਾਬ ਕੀਤੀ ਹੈ ਮੁੰਡੇ ਨੇ ਮੇਰੇ ਨੇ।
ਬਾਲਾ।
ਉਹ ਕੋਈ ਗੱਲ ਨਹੀਂ, ਸਬਰ ਦਾ ਫਲ ਮਿੱਠਾ ਹੁੰਦਾ।
ਹਾਂ, ਹੁੰਦਾ ਸਬਰ ਦਾ ਫਲ ਮਿੱਠਾ ਹੁੰਦਾ।
ਹਾਂ,
ਮਿੱਠਾ ਸ਼ੂਗਰ ਨਾ ਕਰਾਣੀ, ਸਬਰ ਦਾ ਫਲ ਮਿੱਠਾ ਕਰਦਾ ਕਰਦਾ ਹੋਰ ਬਹਿ ਜਾਏਗਾ।
ਉਹ ਨਹੀਂ ਨਹੀਂ, ਚੱਕ ਦੇਣੇ।
ਅੱਗੇ ਮਾਂ ਨੂੰ ਸ਼ੂਗਰ ਸੀਗਾ ਤੇ ਫਿਰ ਪੁੱਤ ਨੂੰ ਵੀ ਹੋ ਗਿਆ।
ਕੋਈ ਮਾਂ ਨੂੰ ਤਾਂ ਹਟ ਗਿਆ।
ਹੂੰ, ਉਹਦਾ ਤਾਂ ਘੱਟ ਗਿਆ ਹਜੇ ਵੀ ਨਹੀਂ।
ਨਹੀਂ, ਹੁਣ ਤਾਂ ਠੀਕ ਆ, ਹਾਂ।
ਚੱਕ ਦਿਆਂਗੇ ਫੱਟੇ, ਬਾਬਾ ਮਿਹਰ ਰੱਖੇ।
ਮੈਨੂੰ ਤਾਂ
ਹੁਣ ਤਾਂ ਆਪਾਂ ਤਾਂ ਆਪਦੇ ਕਰਨੀਆਂ ਪੂਰਾ ਜ਼ੋਰ ਲਾਤਾ ਹੁਣ
ਹੂੰ
ਬਾਬਾ।
ਗਾਂ। ਹੁਣ ਤਾਂ ਰੱਬ ਤੇ ਤੇ ਤੁਹਾਡੇ ਸਾਰਿਆਂ ਤੇ ਵੀ ਸਪੋਰਟ ਕਰਿਓ ਹੁਣ ਪੂਰੀ।
ਹੂੰ।
ਕੱਲ ਨੂੰ ਹੁਣ ਡੈਡੀ ਦਾ ਵੀ ਸ਼ੂਟ ਆ ਇੱਕ।
ਕੱਲ
ਚੱਲ ਬਣਾ ਲਓ ਫਿਰ ਉਹ
ਕੀ ਜੂਸ?
ਜੂਸ ਵਾਲੇ ਬਣਾ ਲਓ ਹੁਣ।
ਕੱਲ ਹਾਂਜੀ, ਹੁਣ ਮੇਰੇ ਕੱਪੜੇ ਬਦਲੇ।
ਜੂਸ ਪੀਨੇ ਆ ਹੁਣ, ਕੱਪੜੇ ਬਦਲਿਆ ਆਈਏ ਪਹਿਲਾਂ।